ਦਾ ਸਰੀਰ ਤੇ ਸਾਧ ਸੰਗਤ ਜੀ ਐ ਪੂਰੇ ਕਮਰੇ ਵਿੱਚ ਅਸੀਂ ਖਿੰਡਿਆ ਹੋਇਆ ਦੇਖਿਆ। ਮਹਾਂਪੁਰਖ ਦੇ ਥੱਲੇ ਧਰਤੀ ਤੇ ਖੜੇ, ਉੱਤੇ ਟਾਹਲੀ ਦੇ ਐ ਟਾਹਣ ਨੂੰ ਉੱਤੇ ਦੱਸਦੇ ਨੇ ਵੀ ਐਡੇ ਐਡੇ ਨਿਸ਼ਾਨ ਹੋਣਗੇ ਇੱਥੇ। ਉਹ ਦਰਖਤ ਖੜਾ ਤਪੇ ਦਰਾਜ਼ ਪਿੱਪਲ ਦਾ, ਐਡੇ ਐਡੇ ਨਿਸ਼ਾਨ ਝੁੱਲਣਗੇ, ਉੱਤੇ ਵਾਲੇ ਪੱਤੇ ਨੂੰ ਹੱਥ ਲਾਤਾ। ਉਹਨਾਂ ਦੀ ਰੀਸ ਕਿਵੇਂ ਕਰ ਲਓਗੇ ਤੁਸੀਂ? ਕਰ ਲਓਗੇ, ਬੰਦਗੀ ਤਾਂ ਕਰੋ, ਜੁੜੋ ਤਾਂ ਸਹੀ। ਸਾਧ ਸੰਗਤ ਜੀ, ਤੁਰਨਾ ਨਹੀਂ ਹੈ। ਪੂਸਤ ਪਥਕ ਤੈ ਮਾਰਗ ਨਾ ਧਾਰੈ ਪੱਗ, ਪ੍ਰੀਤਮ ਕੈ ਦੇਸ ਕੈਸੇ ਬਾਤਨ ਕੈ ਜਾਈਐ। ਤੁਹਾਨੂੰ ਵੀ ਕੰਨ ਦਾ ਰਸ ਆਉਣ ਲੱਗਿਆ, ਤੁਹਾਨੂੰ ਕੰਨ ਦਾ ਰਸ ਆਉਣ ਲੱਗ ਗਿਆ। ਤੁਹਾਨੂੰ ਚਿਮਟੇ ਢੋਲਕੀਆਂ ਹੀ ਚੰਗੀਆਂ ਲੱਗਦੀਆਂ ਨੇ, ਇਹਦੇ ਵਿੱਚ ਰੱਬ ਨਹੀਂ ਹੈਗਾ, ਬਾਜੇ ਢੋਲਕੀ 'ਚ ਰੱਬ ਨਹੀਂ ਹੈਗਾ। ਇਹ ਤਾਂ ਮਹਾਰਾਜ ਨੇ ਸਾਧਨ ਦਿੱਤਾ ਤੈਨੂੰ, ਉਹ ਤੇਰੇ ਅੰਦਰ ਰਾਗ ਨਾਦ ਕਰਤੇ ਨੇ, ਭਰੇ ਨੇ। ਕੀ ਪਤਾ ਇਹਨਾਂ ਨੂੰ ਦੇਖ ਕੇ ਅੰਦਰਲੇ ਵੀ ਵੱਜਣ ਲੱਗ ਜਾਣ। ਇਹਦਾ ਮਤਲਬ ਇੰਨਾ ਹੈ ਵੀ ਬਾਜਾ ਢੋਲਕੀ ਚਿਮਟੇ ਭਵ ਖੰਡਨੇ ਮਹਾਂਪੁਰਖ ਬਾਬਾ ਆਤਰ ਸਿੰਘ ਮਸਤੂਆਣਾ ਸਾਹਿਬ ਵਾਲੇ ਦੇ ਗਏ, ਉਹ ਇਹਨਾਂ ਨੂੰ ਵਜਾਇਆ ਕਰ, ਅੰਦਰਲਾ ਵੱਜਣ ਲੱਗ ਜੂ ਅੰਦਰੋਂ ਰਾਗਨਾਦ। ਆਤਮਾ ਅੰਦਰ ਪ੍ਰਵੇਸ਼ ਨਹੀਂ ਕਰਦੀ ਸੀ, ਇਹ ਤੇ ਕਰਤੇ ਨੇ ਕਿਰਪਾ ਕਰਤੀ, ਰਾਗਨਾਦ ਭਰੇ ਨੇ ਅੰਦਰ ਵੀ ਰੌਣਕ ਰਹੇ ਅੰਦਰ। ਰੌਣਕ ਐਵੇਂ ਥੋੜੋ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਬ੍ਰਹਮੰਡ ਦੇ ਵਿੱਚ ਹੈ ਉਹ ਤੇਰੇ ਸਰੀਰ ਦੇ ਵਿੱਚ ਭਰਤੀ ਗੁਰੂ ਨਾਨਕ ਨੇ। ਤੇਰੀ ਆਦਤ ਉਹੀ ਹੈ ਵੀ ਬਾਹਰ ਟੋਲਣਾ ਆਪਾਂ ਨੇ, ਅੰਦਰ ਦੇਖਣਾ ਨਹੀਂ। ਬਾਬਾ ਕਹਿੰਦਾ ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਲੇਪਾ ਤੂੰ ਹੀ ਸੰਗ ਸਮਾਈ। ਪੋਹਪ ਮਧ ਜਿਉ ਵਾਸ ਵਸਤ ਹੈ, ਫੁੱਲਾਂ ਦੇ ਵਿੱਚ ਜਿਵੇਂ ਵਾਸਨਾ ਵਸਦੀ ਹੈ। ਮੁਕਰ ਮੈਂ ਜੈਸੇ ਸਾਈ, ਸੀਸੇ ਦੇ ਵਿੱਚ ਜਿਵੇਂ ਪਰਸਾਵਾਂ ਵਸਦਾ ਹੈ। ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਭਾਈ। ਐ ਟੋਲ ਤਾਂ ਅੰਦਰ, ਅੰਦਰ ਯਤਨ ਨਹੀਂ ਕਰਦਾ, ਬਾਹਰ ਟੋਲਦਾ ਫਿਰਦਾ। ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਜਾਓ ਤੀਰਥਾਂ ਦੇ ਉੱਤੇ, ਮਾੜੀ ਗੱਲ ਥੋੜੋ ਹੈ, ਪਰ ਆ ਜਿਹੜਾ ਤੀਰਥ ਇੱਥੇ ਹੈ ਇਹਦੇ ਤੇ ਨਾ ਆਇਓ। ਇਦੋਂ ਭਲਾ ਹੋਣਾ ਹੀ ਨਹੀਂ ਕਿਤੇ ਸਾਧ ਸੰਗਤ ਜੀ। ਸਭ ਤੋਂ ਵੱਡਾ ਤੀਰਥ ਇਹ ਹੈ, ਸਭ ਤੋਂ ਵੱਡਾ ਵੈਦ ਇਹ ਹੈ, ਸਭ ਤੋਂ ਵੱਡਾ ਆੜਤੀਆ ਇਹ ਹੈ, ਸਭ ਤੋਂ ਵੱਡਾ ਸਾਹਿਬ ਇਹ ਹੈ। ਭਾਈ ਗੁਰਦਾਸ ਕਹਿੰਦੇ ਸਾਹਿਬ ਉਹ ਨਾ ਸੇਵੀਐ ਜਮ ਦੰਡ ਸੁਹਾਈਐ। ਉਹਦੇ ਕੋਲੇ ਜਾਣ ਦਾ ਕੀ ਫਾਇਦਾ ਜਿਹਦੇ ਕੋਲ ਜਾਣ ਤੋਂ ਬਾਅਦ ਜਮਾਂ ਦੀ ਮਾਰ ਪਵੇ। ਹੋਸਾ ਸਾਹ ਨਾ ਕੀਚਈ ਫਿਰ ਪਸੋਤਾਈਐ। ਸਾਹ ਕਰ ਲਿਆ ਹੋਸਾ, ਦੁਬਾਰਾ ਦੁਬਾਰਾ ਤੇਰੇ ਘਰੇ ਤੇਤੋਂ ਮੰਗਣ ਆਊ, ਲਿਆ ਮੇਰੇ ਤੋਂ ਪੈਸੇ ਲੈ ਕੇ ਗਿਆ ਸੀ।
ਆਊਗਾ ਨਾ? ਇਹੋ ਜਿਹਾ ਕਿਉਂ ਕਰਨਾ ਹੈ ਜਿਹੜਾ ਬਾਰ-ਬਾਰ ਘੰਟੀ ਖੜਕਾਈ ਜਾਵੇ? ਹਉਮੈ ਮੂਲ ਨਾ ਚੂਕਈ, ਉਹ ਵੈਦ ਨ ਲਾਈਐ। ਉਹ ਵੈਦ ਕੋਲੇ ਜਾ ਕੇ ਕਰਨਾ ਕੀ ਹੈ ਜਿਹਦੇ ਕੋਲੇ ਹਉਮੈ ਦੇ ਰੋਗ ਦੀ ਦਵਾਈ ਹੈ ਨਹੀਂ। ਦੁਰਮਤ ਮੈਲ ਨਾ ਉਤਰੈ, ਕਿਉ ਤੀਰਥ ਨਹਾਈਐ। ਐਸੇ ਤੀਰਥ ਦੇ ਉੱਤੇ ਜਾਣ ਦਾ ਫਾਇਦਾ ਕੀ ਹੈ ਜਿਹੜੇ ਤੀਰਥ ਦੇ ਉੱਤੇ ਬੁਰੀ ਮੱਤ ਦਾ ਤਿਆਗ ਹੀ ਨਾ ਹੋਇਆ। ਮਹਾਰਾਜ ਗੁਰੂ ਨਾਨਕ ਨੇ ਤੈਨੂੰ ਆ ਵੈਦ ਦਿੱਤਾ, ਇੱਥੇ ਆ ਜਾ, ਰੋਗ ਲੱਗਦਾ ਹੀ ਨਹੀਂ ਹਉਮੈ ਦਾ। ਗੁਰੂ ਨਾਨਕ ਨੇ ਐਸਾ ਸਾਹਿਬ ਦੇ ਦਿੱਤਾ, ਇਹਦੀ ਸੇਵਾ ਕਰ ਲੈ, ਜਮਦੂਤਾਂ ਦੀ ਮਾਰ ਪੈਂਦੀ ਏ ਨਹੀਂ। ਦੁਰਮਤ ਮੈਲ ਨਾ ਉਤਰੈ, ਆ ਤੀਰਥ ਦੇ ਉੱਤੇ ਕਰ ਇਸ਼ਨਾਨ, ਇੱਥੇ ਲਾ ਚੁੱਭੀ ਬਈ। ਸੰਤ ਸਰੋਵਰ ਨਹਾਵੈ। ਆ ਹੁਣ ਸੰਤ ਸਰੋਵਰ ਹੋਰ ਕਿਹਨੂੰ ਕਿਹਾ ਬਈ? ਆ ਹੁਣ ਸੰਤ ਸਰੋਵਰ ਬਣਿਆ ਹੋਇਆ। ਮਹਾਰਾਜ ਕਹਿੰਦੇ ਇਸ ਸਰੋਵਰ ਦੇ ਵਿੱਚ ਜਿਹੜਾ ਬੰਦਾ ਚੁੱਭੀ ਲਾ ਲੈਂਦਾ, ਸੋ ਜਨ ਪਰਮਗਤ ਪਾਵੈ। ਪਰਮਗਤੀ ਇੱਥੇ ਆ ਕੇ ਪ੍ਰਾਪਤ ਹੁੰਦੀ ਹੈ, ਇੱਥੇ ਨਹੀਂ ਆਉਂਦਾ, ਭੱਜਿਆ ਬਾਹਰ ਫਿਰਦਾ, ਬਾਹਰ ਫਿਰਦਾ। ਸੁਖਦੇਵ ਮੁਨੀ ਤੀਜੀ ਵਾਰੀ ਮੁੜਿਆ ਆਇਆ ਸੀਗਾ। ਫਿਰ ਮਹਾਰਾਜ ਨੇ ਕਿਰਪਾ ਕੀਤੀ, ਨਾਰਦ ਮੁਨੀ ਨੂੰ ਭੇਜਤਾ, ਕਹਿੰਦੇ ਜਾਓ ਉਹਨੂੰ ਸੋਝੀ ਕਰਾ ਦੇ। ਨਾਰਦ ਮੁਨੀ ਜਦੋਂ ਆਉਂਦਾ ਨਾ, ਉਹ ਸੁਖਦੇਵ ਮੁਨੀ ਨੂੰ ਦੇਖ ਕੇ ਐ ਚੱਲਦੇ ਦਰਿਆ ਦੇ ਵਿੱਚ ਟੋਕਰੀ ਚੱਕਦਾ ਮਿੱਟੀ ਦੀ ਸੁੱਟ ਦਿੰਦਾ, ਟੋਕਰੀ ਚੱਕਦਾ ਮਿੱਟੀ ਦੀ ਸੁੱਟ ਦਿੰਦਾ। ਸੁਖਦੇਵ ਮੁਨੀ ਕਹਿੰਦਾ, ਨਾਰਦ ਇਹ ਕੀ ਕਰਦਾ? ਕਹਿੰਦਾ ਬੰਨ ਲਾਉਣਾ, ਬੰਨ ਲਾ ਕੇ ਪਾਰ ਲੰਘੂਗਾ। ਕਹਿੰਦਾ ਮੂਰਖ ਹੈ ਤੂੰ, ਮੂਰਖ ਹੈ ਤੂੰ, ਉਹ ਇੱਕ ਟੋਕਰੀ ਦੇ ਵਿੱਚ ਕਿੰਨਾ ਕੁ ਵਜਨ ਹੈ, ਕੀ ਰੋਕ ਦੂ ਉਹ? ਜਦੋਂ ਤੂੰ ਟੋਕਰੀ ਸਿੱਟਦਾ ਨਾਲ ਦੀ ਨਾਲ ਪਾਣੀ ਚ ਰੁੜ ਜਾਂਦੀ ਹੈ, ਤੂੰ ਤੇ ਆਪਣਾ ਜੀਵਨ ਹੀ ਬੇਅਰਥ ਗਵਾ ਰਿਹਾ ਹੈ, ਬੇਕਾਰ ਜਾ ਰਿਹਾ ਤੇਰਾ ਜੀਵਨ। ਨਾਰਦ ਮੁਨੀ ਹੱਸ ਕੇ ਕਹਿੰਦੇ, ਸ਼ੁਕਰ ਹੈ ਤੈਨੂੰ ਪਤਾ ਤਾਂ ਲੱਗ ਗਿਆ ਵੀ ਮੇਰਾ ਜੀਵਨ ਬੇਅਰਥ ਜਾ ਰਿਹਾ ਹੈ। ਕਹਿੰਦੇ ਕੀ ਮਤਲਬ ਹੈ? ਕਹਿੰਦੇ ਜਿਹੜੇ ਸਾਧੂ ਦੇ ਉੱਤੇ ਕਿੰਤੂ ਕਰਕੇ ਆਏ ਐ, ਜਿਹੜੇ ਰੱਬ ਦੇ ਪਿਆਰੇ ਦੇ ਉੱਤੇ ਕਿੰਤੂ ਕਰਕੇ ਆਏ ਐ, ਤੇਰਾ ਕੀ ਬਣੂਗਾ? ਮਹਾਂਪੁਰਖਾਂ ਨੇ ਕੰਨ ਵਿੱਚ ਦੱਸੀ ਸੀ ਗੱਲ, ਪਰ ਮੈਂ ਕਹਿ ਦਿੰਨਾ ਸਟੇਜ ਤੋਂ ਕਹਿਣ ਵਾਲੀ ਨਹੀਂ। ਕਹਿੰਦੇ ਮਹਾਂਪੁਰਖੋ, ਮਾਇਆ ਸਾਧੂ ਇਹੋ ਜਿਹੀ ਵੀ ਵਰਤਾ ਦਿੰਦਾ, ਉਹ ਕਿਸੇ ਬੀਬੀ ਨਾਲ ਨਿਵਸਤਰ ਹੋ ਕੇ ਪਿਆ ਹੋਵੇ ਤੇ ਤੂੰ ਦੇਖੇ, ਤੈਂ ਬਾਹਰ ਜਾ ਕੇ ਨਹੀਂ ਕਹਿਣਾ, ਕੀ ਪਤਾ ਉਹ ਆਪਣੀ ਮਾਂ ਨਾਲ ਹੀ ਪਿਆ ਹੋਵੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਸਾਡੇ ਨੇਤਰ ਇਹੋ ਜਿਹੇ ਕਿੱਥੇ ਨੇ ਬਈ ਜਿਹੜਾ ਆਪਾਂ ਬੁੱਝ ਲਾਂਗੇ। ਪਰ ਸਾਧ ਸੰਗਤ ਜੀ, ਇਹ ਮਹਾਂਪੁਰਖ ਬਾਬਾ ਭਰਪੂਰ ਸਿੰਘ ਨੇ ਸੰਤਾਂ ਦੀ ਮਾਰ ਖਾਧੀ ਹੈ, ਇਹਨਾਂ ਨੇ ਸੰਤਾਂ ਦੀ ਸੇਵਾ ਕੀਤੀ ਹੈ। ਜਿਹੜਾ ਸੰਤਾਂ ਦੀ ਸੇਵਾ ਕਰਦਾ ਨਾ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਉਹਨੂੰ ਤੇ ਰੱਬ ਆਪਣੇ ਵਰਗਾ ਹੀ ਬਣਾ ਦਿੰਦਾ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਰੱਬ ਬਣ ਗਿਆ ਕਬੀਰ ਜੁਲਾਹਾ। ਆ ਪੜ੍ਹ ਕੇ ਕਰੋ ਸਮਾਪਤੀ ਜੀ। ਉਹ ਰੱਬ ਬਣ ਗਿਆ ਕਬੀਰ ਜੁਲਾਹਾ, ਸਾਧੂਆਂ ਦਾ ਸੰਗ ਕਰਕੇ। ਰੱਬ ਬਣ ਗਿਆ ਕਬੀਰ ਜੁਲਾਹਾ, ਸਾਧੂਆਂ ਦਾ ਸੰਗ ਕਰਕੇ।
ਬਣ ਗਿਆ ਕਬੀਰ ਜੁਲਾਹਾ ਸਾਧੂਆਂ ਦਾ ਸੰਗ ਕਰਕੇ।
ਜੀ ਰੱਬ
ਬਣ ਗਿਆ ਕਬੀਰ ਜੁਲਾਹਾ
ਸਾਧੂਆਂ ਦਾ ਸੰਗ ਕਰਕੇ। ਸਾਧੂਆਂ ਦਾ ਸੰਗ ਕਰਕੇ ਰੱਬ
ਬਣ ਗਿਆ ਕਬੀਰ ਜੁਲਾਹਾ ਸਾਧੂਆਂ ਦਾ ਸੰਗ ਕਰਕੇ।
ਰੱਬ ਬਣ ਗਿਆ ਕਬੀਰ ਜੁਲਾਹਾ ਸਾਧੂਆਂ ਦਾ ਸੰਗ ਕਰਕੇ। ਰੱਬ ਬਣ ਗਿਆ ਕਬੀਰ ਜੁਲਾਹਾ ਸਾਧੂਆਂ ਦਾ ਸੰਗ ਕਰਕੇ।
ਬਣ ਗਿਆ ਕਬੀਰ ਜੁਲਾਹਾ ਸਾਧੂਆਂ ਦਾ ਸੰਗ ਕਰਕੇ।
ਲਾਹਾ ਲੋ ਏ ਜੀ ਰੱਬ
ਗਿਆ ਕਬੀਰ ਜੁਲਾਹਾ ਸਾਧੂਆਂ ਦਾ ਸੰਗ ਕਰਕੇ।
ਰੱਬ ਬਣ ਗਿਆ ਕਬੀਰ ਜੁਲਾਹਾ ਸਾਧੂਆਂ ਦਾ ਸੰਗ ਕਰਕੇ। ਰੱਬ
ਬਣ ਗਿਆ ਕਬੀਰ ਜੁਲਾਹਾ ਸਾਧੂਆਂ ਦਾ ਸੰਗ ਕਰਕੇ।
ਗੋਬਿੰਦ ਗੋਬਿੰਦ।